ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
Sri Akal Takht Sahib ਵੱਲੋਂ ਬਣਾਈ ਗਈ 5 ਮੈਂਬਰੀ ਭਰਤੀ ਕਮੇਟੀ ਦੀ ਅਗਵਾਈ ਹੇਠ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਜਨਰਲ ਸਕੱਤਰ ਕਰਨ ਸਿੰਘ ਡੀਟੀਓ ਵੱਲੋਂ ਪਾਤੜਾਂ ਦੇ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਹਲਕਾ ਸ਼ੁਤਰਾਣਾ ਅੰਦਰ ਸਰਗਰਮੀਆਂ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਤੇ ਉਹਨਾਂ ਦੇ ਸਮਰਥਕਾਂ ਵੱਲੋਂ ਕਰਨ ਸਿੰਘ ਡੀਟੀਓ ਦਾ ਭਰਵਾਂ ਸਵਾਗਤ ਕੀਤਾ ਗਿਆ।
ਦੇਖੋ, ਜਿਹੜਾ ਹਲਕੇ ਚ ਆਉਣ ਦੀ ਤੁਸੀਂ ਗੱਲ ਕਰ ਰਹੇ ਹੋ, ਉਹਦੇ ਵਿੱਚ ਸਭ ਤੋਂ ਪਹਿਲਾ ਕੰਮ ਹੈ Sri Akal Takht Sahib ਦੀ ਜਿਹੜੀ ਸਰਵਉੱਚਤਾ ਹੈ ਤੇ ਜਿਹੜਾ ਸਰਵਉੱਚਤਾ ਦੇ ਉੱਪਰ ਪ੍ਰਸ਼ਨ ਚਿੰਨ੍ਹ ਲੱਗਿਆ ਹੋਇਆ, ਇਹਨਾਂ ਦੀ ਮਾਣ ਮਰਿਆਦਾ ਨੂੰ ਜਿਵੇਂ ਸਾਰਿਆਂ ਨੇ ਜੁਗਾਂ ਜੁਗੰਤਰਾਂ ਤੋਂ 1606 ਚ ਇਹਦੀ ਸਥਾਪਨਾ ਹੋਈ ਸੀ Sri Akal Takht Sahib ਦੀ, ਉਦੋਂ ਤੋਂ ਹੁਣ ਤੱਕ ਕਈ ਵਾਰੀ ਸਿੱਖ ਪੰਥ ਨੂੰ ਇਸ ਕਰਕੇ ਪ੍ਰਸ਼ਨ ਚ ਪੈਣਾ ਪਿਆ ਆਪਾਂ ਨੂੰ ਅਤੇ ਉਹਦੇ ਚੋਂ ਆਪਾਂ ਬੜੇ ਜੇਤੂ ਹੋ ਕੇ ਨਿਕਲੇ ਤੇ ਉਸੇ ਤਰੀਕੇ ਨਾਲ ਦੁਬਾਰਾ ਫੇਰ ਇੱਕ ਵਾਰੀ ਇਹਦੀ ਪੁਨਰ ਆਪਣੀ ਜਿਹੜੀ ਹੈ ਸਰਵਉੱਚਤਾ ਲਈ ਆਪਾਂ ਨੂੰ ਸੰਘਰਸ਼ ਕਰਨਾ ਪੈ ਰਿਹਾ, ਉਸ ਲਈ ਇੱਕ ਤਾਂ ਹੈ। ਦੂਜਾ, ਸ਼੍ਰੋਮਣੀ ਅਕਾਲੀ ਦਲ ਕੋਈ ਪਾਰਟੀ ਨਹੀਂ ਹੈ ਔਰ ਨਾ ਹੀ ਇਹ ਕਿਸੇ ਦੀ ਕੋਈ ਵਿਅਕਤੀਗਤ ਵਿਸ਼ੇਸ਼ ਦੀ ਇਹ ਕੋਈ ਜਾਤੀ ਜਾਇਦਾਦ ਹੈ। ਸ਼੍ਰੋਮਣੀ ਅਕਾਲੀ ਦਲ ਤੁਸੀਂ ਆਪ ਇਹ ਦੇਖਦੇ ਹੋ ਵੀ ਇਹਨੇ ਪਿਛਲੇ 40 ਸਾਲਾਂ 'ਚ ਕਿੰਨੀ ਵਾਰੀ ਰਾਜ ਕੀਤਾ। 5 ਸਾਲ, 5 ਵਾਰੀ ਤਾਂ ਬਾਦਲ ਸਾਹਿਬ ਇਹ ਕਰ ਗਏ, ਬਰਨਾਲਾ ਸਾਹਿਬ, ਫਿਰ ਲਛਮਣ ਸਿੰਘ ਗਿੱਲ ਜੀ ਹੋ ਗਏ, ਫਿਰ ਆਪਣੇ ਜਸਟਿਸ ਗੁਰਨਾਮ ਸਿੰਘ ਜੀ ਹੋ ਗਏ। ਕਿੰਨੀ ਵਾਰੀ ਸੰਗਤ ਨੇ ਆਸ਼ੀਰਵਾਦ ਦਿੱਤੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ। ਅੱਜ ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਰਿਜ਼ਲਟ ਆ ਰਹੇ ਨੇ, ਉਹ ਕਿਤੇ ਚੌਥੇ ਸਥਾਨ ਤੇ ਆ, ਕਿਤੇ ਪੰਜਵੇਂ ਸਥਾਨ ਤੇ ਆ। ਇਸ ਕਰਕੇ ਇਹਦੀ ਜਿਹੜੀ ਪੁਨਰ ਸੰਜੀਤੀ ਹੈ, ਕਿਉਂਕਿ ਗਿਆ ਤਾਂ ਕਿਤੇ ਨਹੀਂ ਹੈ, ਇਹ ਤਾਂ ਤੁਹਾਡੇ ਖੂਨ ਦੇ ਵਿੱਚ ਦੌੜ ਰਿਹਾ ਹੈ, ਇਹ ਤਾਂ ਇੱਕ ਲਹਿਰ ਹੈ, ਇਹ ਤਾਂ ਇੱਕ ਸੋਚ ਹੈ, ਉਹਨੂੰ ਦੁਬਾਰਾ ਜਿਹੜਾ ਹੈਗਾ ਪੁਨਰ ਸੰਜੀਵ ਕਰਨ ਲਈ ਇਹਦੇ ਲਈ ਉਪਰਾਲਾ ਕੀਤਾ ਜਾਊਗਾ। ਔਰ ਤੁਸੀਂ ਜਿਹੜੀ ਸਾਧ ਸੰਗਤ ਹੈ, ਜਿਵੇਂ ਉਹਨਾਂ ਨੇ ਅੱਜ ਸਾਥ ਦਿੱਤਾ ਇੱਕ ਛੋਟੇ ਜਿਹੇ ਸੁਨੇਹੇ ਤੇ, ਤੇ ਮੈਨੂੰ ਆਸ ਹੈ ਕਿ ਇਹ ਬਹੁਤ ਵੱਡਾ ਹੁੰਗਾਰਾ ਹਲਕੇ ਸ਼ੁਤਰਾਣੇ 'ਚ ਵੀ ਤੇ ਸਾਰੇ ਪੰਜਾਬ ਦੇ ਵਿੱਚ ਇਹ ਪ੍ਰਾਪਤ ਹੋਊਗਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਪੰਥ ਦੀ ਔਰ ਪੰਜਾਬੀਆਂ ਦੀ ਨਿਰੋਲ ਸਰਕਾਰ ਬਣੂਗੀ।
ਹਲਕੇ ਦੇ ਲੋਕਾਂ ਨੂੰ ਕੀ ਅਪੀਲ ਹੈ? ਹਲਕੇ ਦੇ ਲੋਕ ਮਾਯੂਸ ਸੀ ਤੁਹਾਡੇ ਜਾਣ ਤੋਂ ਬਾਅਦ, ਕੀ ਅਪੀਲ ਹੈ ਹੁਣ?
ਮਾਯੂਸ ਤਾਂ ਕਦੇ ਵੀ ਹੋਣਾ ਨਹੀਂ ਚਾਹੀਦਾ। ਕੋਈ ਵੀ ਤੁਸੀਂ ਆਪਣਾ ਗ੍ਰੰਥ ਜਾਂ ਕੋਈ ਵੀ ਤੁਸੀਂ ਪੜ੍ਹ ਲਓ, ਸਾਰਿਆਂ ਦੇ ਵਿੱਚ ਇਹੀ ਆ ਵੀ ਹਰ ਹਾਲਾਤ ਦੇ ਵਿੱਚ ਆਪਾਂ ਨੇ ਚੜ੍ਹਦੀ ਕਲਾ 'ਚ ਰਹਿਣਾ ਹੁੰਦਾ ਹੈ। ਮੈਂ ਅੰਦਰ ਵੀ ਮਾਫੀ ਮੰਗੀ ਹੈ, ਮੈਂ ਅੱਜ ਫੇਰ ਤੁਹਾਨੂੰ ਦੁਬਾਰਾ ਤੁਹਾਡੇ ਮਾਧਿਅਮ ਰਾਹੀਂ ਸਾਰੇ ਹਲਕੇ ਤੋਂ ਇਸ ਗੱਲ ਦੀ ਮਾਫੀ ਮੰਗਦਾ ਕਿ ਪਹਿਲਾਂ ਜਿਵੇਂ ਕਹਿੰਦੇ ਨੇ ਵੀ ਜੇ ਤੁਸੀਂ ਬਹੁਤੇ ਖੁਸ਼ ਹੈ ਤਾਂ ਕਿਸੇ ਨਾਲ ਕੋਈ ਵਾਅਦਾ ਨਹੀਂ ਕਰਨਾ ਚਾਹੀਦਾ, ਜੇ ਤੁਸੀਂ ਦੁਖੀ ਹੈ ਤਾਂ ਕੋਈ ਫੈਸਲਾ ਨਹੀਂ ਕਰਨਾ ਚਾਹੀਦਾ। ਚਲੋ ਅਸੀਂ ਕੋਈ ਸਾਨੂੰ ਦੁੱਖ ਲੱਗਿਆ ਹੋਊਗਾ, ਸਾਡੇ ਤੋਂ ਇਹ ਗਲਤ ਹੋ ਗਿਆ ਹੋਊਗਾ ਵੀ ਅਸੀਂ ਦੁਬਾਰਾ ਅਸੀਂ ਮੋਹਾਲੀ ਚਲੇ ਗਏ ਸੀ, ਪਰ ਅਸੀਂ ਡਟ ਕੇ ਇੱਥੇ ਜਿਹੜੀ ਹੈਗੀ ਆ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਔਰ ਇੱਕ ਜਿਹੜਾ ਆਪਸੀ ਭਾਈਚਾਰਾ ਹੈ ਪੰਜਾਬੀਆਂ ਦਾ, ਇਹਨੂੰ ਪੂਰਾ ਇੱਕ ਇਹਦਾ ਜਿਹਨੂੰ ਕਹਿੰਦੇ ਨੇ ਆਪਾਂ ਗੱਠਜੋੜ ਹੈ ਜਿਹੜਾ, ਇਹਨੂੰ ਤਕੜਾ ਕਰਨ ਦੇ ਲਈ ਅਸੀਂ ਇਹਦੇ ਲਈ ਸਾਰੇ ਜਿਹੜੇ ਹੈਗੇ ਨੇ ਯਤਨ ਕਰਾਂਗੇ ਅਸੀਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।